ਇੱਕ ਕਲਾਕਾਰ ਤੋਂ ਵਧੀਆ ਇਨਸਾਨ ਵੀ ਸੀਗੇ ਉਹ ਮੈਨੂੰ ਪਤਾ ਮੈਂ ਕਹਿੰਦਾ ਦੱਸੇ ਵੀ ਜੇ ਸਤਜਗ ਦੇ ਵਿੱਚ ਮਤਲਬ ਜੋ ਸਰਵਨ ਪੁੱਤ ਹੁੰਦੇ ਸੀਗੇ ਜਸਿੰਦਰ ਭੱਲਾ ਨੇ ਆਪਣੇ ਮਾਪੇ ਵਾਸਤੇ ਉਹ ਬਣ ਕੇ ਦਿਖਾਇਆ ਉਹ ਇੱਕ ਬਹੁਤ ਵਧੀਆ ਪਿਤਾ ਬਹੁਤ ਵਧੀਆ ਪਤੀ ਬਹੁਤ ਵਧੀਆ ਪੁੱਤਰ ਤੇ ਬਹੁਤ ਵਧੀਆ ਭਰਾ ਤੇ ਬਹੁਤ ਵਧੀਆ ਦੋਸਤ ਬਣ ਕੇ ਦਿਖਾਇਆ ਜੋ ਮੇਰੇ ਵਾਸਤੇ ਉਹ ਕਰਕੇ ਸ਼ਾਇਦ ਉਹਨਾਂ ਨੇ ਰਿਜ਼ਰਵ ਨਹੀਂ ਕਰਦਾ ਸੀਗਾ ਮੈਨੂੰ ਜੋ ਪਿਆਰ ਸਤਕਾਰ ਦੁਨੀਆ ਤੇ ਉਹਨਾਂ ਨੇ ਛਣਕਾਟਾ ਤੋਂ ਲੈ ਕੇ ਹੁਣ ਤੱਕ ਮੈਨੂੰ ਲੱਗਦਾ জব ਬਹੁਤ ਬਿਜ਼ੀ ਹੋ ਗਿਆ ਤਾਂ ਫਿਲਮਾਂ ਕਿਉਂ ਨਹੀਂ ਹੁੰਦਾ ਤੇ ਮੇਰੇ ਨਾਲ ਆ ਮੇਰੀਆਂ ਮਜਬੂਰੀਆਂ ਆਪਣੀ ਜੌਬ ਕਰਕੇ ਸੀਗੀਆਂ ਬਟ ਮੈਨੂੰ ਲੱਗਦਾ ਕਿ ਇੰਨਾ ਵਧੀਆ ਇਨਸਾਨ ਤੇ ਇੰਨਾ ਹੰਬਲ ਰਹਿ ਕੇ ਜੀਣਾ ਦੁਨੀਆਂ ਵਾਸਤੇ ਇੱਕ ਤਾਂ ਉਹ ਐਗਜ਼ਾਮਪਲ ਛੱਡ ਗਏ ਮੈਂ ਕੀ ਕਰਾਂ ਜਿੰਦਰ ਫੈਨ ਤਾਂ ਲੋਕਾਂ ਦੇ ਬਹੁਤ ਹੁੰਦੇ ਕਲਾਕਾਰ ਜਿਹੜੇ ਵੱਡੇ ਸਟਾਰ ਆ ਉਹ ਭੱਜ ਕੇ ਉਹਨੂੰ ਆਪਣੇ ਬੌਂਸਰ ਨਾਲ ਗੱਡੀ ਜਾ ਬਿਠਾ ਦਿਆ ਤੁਸ ਕੀ ਨੇ ਜਿੰਨੀ ਵਾਰੀ ਫੋਟੋ ਖਿਚਾਓ ਤੇ ਵੀ ਕੈਮਰਾ ਨਾਲ ਆਪਣੀ ਸੈਲਫੀ ਕਰ ਲੈਣੀ ਇੰਨਾ ਦਿਲਕੁਣ ਪਿਆਰ ਕਰਦੇ ਸੀਗੇ ਉਹਨਾਂ ਦਾ ਪਿਆਰ ਦਾ ਵੰਡ ਗਏ ਨਾ ਉਹ ਦੁਨੀਆ ਚ ਹਮੇਸ਼ਾ ਕੈਮਰੋਗਾ ਤੁਸੀਂ ਕਿੰਨਾ ਪਨਾਚ ਬਦਲਾਅ ਦੇਖਿਆ ਛੰਕਾਟਾ ਤੋਂ ਲੈ ਕੇ ਅੱਜ ਤੱਕ ਕਿ ਲੋਕਾਂ ਨੇ ਕਲਾਕਾਰੀ ਦੇ ਰੂਪ ਦੇ ਵਿੱਚ ਬਹੁਤ ਕੁਝ ਦੇਖਿਆ ਜਸਵਿੰਦਰ ਪੱਲਾ ਦੇ ਵਿੱਚ ਐਜ਼ ਹਿਊਮਨ ਤੁਸੀਂ ਕੀ ਕੁਝ ਦੇਖਿਆ ਛੰਕਾਟਾ ਤੋਂ ਲੈ ਕੇ ਅੱਜ ਤੱਕ ਦੇ ਸਮੇਂ ਮੈਂ ਇਹ ਮਹਿਸੂਸ ਕੀਤਾ ਕਿ ਜਸਵਿੰਦਰ ਪੱਲਾ ਨੇ ਜਿੱਥੇ ਆਪਣੇ ਪਿਤਾ ਮਾਤਾ ਨੂੰ ਬਹੁਤ ਸਤਿਕਾਰ ਪਿਆਰ ਦਿੱਤਾ ਆਪਣੇ ਬੱਚਿਆਂ ਨੂੰ ਉਹਨਾਂ ਦੀ ਬੇਟੀ ਯੂਰਪ ਚਾਹ ਬੇਟਾ ਪਖਰਾਜ ਪੱਲਾ ਫਿਲਮਾਂ ਦਾ ਵੱਡਾ ਹੀਰੋ ਆ ਪੰਜ ਫਿਲਮਾਂ ਚ ਗੈਸ ਹੀਰੋ ਦੇ ਚੁੱਕਾ ਉਹਨਾਂ ਨੇ ਇਹ ਸੋਚਿਆ ਕਿ ਮੈਂ ਫਿਲਮ ਇੰਡਸਟਰੀ ਨੂੰ ਇਹ ਕੁਝ ਦੇ ਜਵਾਂ ਕਿ ਮੈਂ ਜਦੋਂ ਇੱਥੇ ਕੋਲ ਬੈਠਣਾ ਇਸੇ ਕਰਕੇ ਤੇ ਜਦੋਂ ਮੈਂ ਦੇਖਣਾ ਬੰਬਈ ਤੋਂ ਵੱਡੇ ਵੱਡੇ ਫਿਲਮ ਤਰੰਦਰ ਪ੍ਰੋਡਿਊਸਰ ਡਿਰెక్టర్ ਐਕਟਰ ਇੱਥੇ ਆ ਕੇ ਰਾਈਟਰ ਬਹਿ ਜਾਂਦੇ ਆ ਤੇ ਉਹਨਾਂ ਨੇ ਗੋਡੀ ਹੱਥ ਲਾਉਣਾ ਤੇ ਮੈਂ ਹੱਸਦਾ ਕਹਿੰਦਾ ਮੈਂ ਕਹਿੰਦਾ ਸੁੰਦਰ ਜੋ ਬਾਲੀਵੁੱਡ ਚੰਪਤਾਪ ਬਚਨ ਦਾ ਮਕਾਮ ਆ ਨਾ ਉਹ ਮੇਰੇ ਵੀ ਦਸੰਦਰ ਭੱਲਾ ਦਾ ਪੰਜਾਬੀ ਫਿਲਮ ਇੰਡਸਟਰੀ ਪਿਆ ਲੋਕੀ ਤੈਨੂੰ ਪਿਆਰ ਕਰਦੇ ਆ ਕਿ ਕਿਹੜੀ ਫਿਲਮ ਬਣਾਈਏ ਕਿੱਦਾਂ ਬਣਾਈਏ ਸਟੋਰੀ ਕਿਹੜੀ ਲਈਏ ਕਲਾਕਾਰ ਕਿਹੜੇ ਲਈਏ ਇਹ ਮਕਾਮ ਉਸ ਬੰਦੇ ਨੇ ਆਪਣੀ ਕਾਬਲੀਅਤ ਸਿਰ ਤੇ ਅਸਮਿਲਿਆ ਤੇ ਹੁਣ ਕਿਸ ਫਿਲਮ ਚ ਆ ਕੰਮ ਕਰ ਰਹੇ ਸੀ ਉਹਨਾਂ ਦੀਆਂ ਫਿਲਮਾਂ ਤਾਂ ਜੀ ਬਹੁਤ ਕੈਰੀ ਇੰਡਕਟਾ 4 ਜਿਹੜੀ ਉਹ ਤਿਆਰ ਹੋਣੀ ਆਫਰ ਆ ਗਈ ਸੀਗੀ ਪਰ ਸਹਿਦ ਕਰਕੇ ਉਹ ਯੈਸ ਨਹੀਂ ਕਰ ਪਾਰੇ ਦਰਜੀਤ ਦਸਾਂਝ ਜੀ ਨੇ ਕਿਹਾ ਕਿ ਮੈਂ ਜਿਹੜੀ ਸਰਦਾਰ ਜੀ 3 ਆ ਕੁਝ ਭੱਲਾ ਸਭ ਲੈਣਾ ਦਰਜੀਤ ਦਸਾਂਝ ਦਾ ਮੈਸੇਜ ਵੀ ਆਇਆ ਪਰ ਭੱਲਾ ਸਭ ਕਿਉਂਕਿ ਸਹਿਦ ਕਰਕੇ ਨਹੀਂ ਜਾ ਸਕਦੇ ਸੀਗੇ ਉਹ ਨਹੀਂ ਜਾ ਸਕੇ ਇਸ ਕਰਕੇ ਸੋਜਦੇਵ ਜੀ ਉਹ ਸਾਡੇ ਚ ਹੁੰਦੇ ਦਾ ਪਤਾ ਨਹੀਂ ਕਿੰਨੇ ਸੁਪਰਹਟ ਫਿਲਮ ਹੋਰ ਦੇਣਗੇ ਸੀ ਉਹਨਾਂ ਨੇ ਪਰ ਪ੍ਰਮਾਤਮਾ ਉਹ ਨਹੀਂ ਮਿਲ ਜੀ ਅਲਟੀਮ ਸੰਸਕਾਰ ਕੱਲ 1 ਵਜੇ ਦਾ ਜੀ ਅਸੀਂ ਫੈਮਿਲੀ ਨੂੰ ਪਲਾਨ ਕਰ ਰਹੇ ਹਾਂ ਪਹਿਲਾਂ 12 ਵਜੇ ਦੀ ਨਿਊਜ਼ ਚੱਲ ਗਈ ਸੀ ਬਟ ਮੈਂ ਤੁਹਾਡੇ ਜ਼ਰੀਏ ਬੇਨਤੀ ਕਰੂੰਗਾ ਕਿ ਕੱਲ 1 ਵਜੇ ਅਸੀਂ ਬਲੌਂਗੀ ਜਿਹੜਾ ਸਾਡਾ ਇੱਥੇ ਬਿਸ਼ੂ ਚੰਦੂ ਮਹਾਲੀ ਵਾਲਾ ਉੱਥੇ ਸੰਸਕਾਰ ਕਰਾਂਗੇ ਉਸ ਤੋਂ ਬਾਅਦ ਅਸੀਂ ਵੀਬਨ 1:3-2 ਵਜੇ ਸੱਚਾਤਨ ਗੁਰਦੁਆਰੇ ਅਲਾਣੀ ਦੇ ਪਾਰਟੇ ਤੇ ਜਾਵਾਂਗੇ ਸੋ ਅਸੀਂ 12 ਵਜੇ ਟਾਈਂਗਰ 1 ਵਜੇ ਦਾ ਕਰਤਾ ਇਹ ਸਾਡਾ ਮੈਸੇਜ ਜਾਦਾ